ਚਾਰ ਬਾਰਡਰਾਂ ਦੇ ਉੱਤੇ ਲੱਗੇ ਮੋਰਚੇ ਦੇ ਲੱਗੇ ਮੋਰਚੇ ਦੇ 100ਵੇਂ ਦਿਨ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੇ ਸਾਡੇ ਬਹੁਤ ਹੀ ਜੁਝਾਰੂ ਕਿਸਾਨ ਮਜ਼ਦੂਰ ਸਾਥੀਓ, ਨੌਜਵਾਨੋ ਤੇ ਸਾਡੀਆਂ ਬਹੁਤ ਹੀ ਸਤਿਕਾਰਯੋਗ ਮਾਤਾ ਭੈਣਾਂ ਬੀਬੀਓ, ਗੁਰੂ ਮਹਾਰਾਜ ਦੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਮੋਰਚਿਆਂ ਨੂੰ 100 ਦਿਨ ਪੂਰੇ ਹੋ ਗਏ ਆ। ਇਹ ਮੋਰਚਾ ਜਦੋਂ ਸ਼ੁਰੂ ਕੀਤਾ ਸੀ ਤੇ ਬੜੀਆਂ ਬੜੀਆਂ ਗੱਲਾਂ ਸਾਹਮਣੇ ਆਈਆਂ ਸੀ। ਕੁਝ ਬੁੱਧੀਜੀਵੀ ਵਰਗ ਵੱਲੋਂ ਤੇ ਕੁਝ ਹੋਰ ਹਿੱਸਿਆਂ ਵੱਲੋਂ ਵੀ ਇਹ ਮੋਰਚਾ ਲਾਉਣ ਦਾ ਸਮਾਂ ਨਹੀਂ, ਮੋਰਚੇ 30 ਸਾਲ ਬਾਅਦ ਲੱਗਦੇ ਹੁੰਦੇ ਆ। ਬਹੁਤ ਬਹੁਤ ਉਹਨਾਂ ਨੇ ਬਿਰਤਾਂਤ ਸਿਰਜੇ ਆ। ਉਹਨਾਂ ਸਾਰਿਆਂ ਬਿਰਤਾਂਤਾਂ ਨੂੰ ਜਿਹੜਾ ਆਪਾਂ ਮੋਰਚਾ ਲਾਇਆ, ਉਹਨੂੰ, ਉਹਨਾਂ ਸਾਰੇ ਬਿਰਤਾਂਤਾਂ ਨੂੰ ਰੱਦ ਕਰ ਦਿੱਤਾ ਤੇ ਨਵੇਂ ਬਿਰਤਾਂਤ ਸਿਰਜ ਕੇ ਦੇਸ਼ 'ਚ ਪੂਰੇ ਦੇਸ਼ ਦੀ ਸਿਆਸਤ ਨੂੰ ਪਿਛਲੇ 100 ਦਿਨਾਂ ਦੇ ਵਿੱਚ ਪ੍ਰਭਾਵਿਤ ਕੀਤਾ, ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਕੀਤਾ, ਹਰਿਆਣੇ ਦੀ ਸਿਆਸਤ ਨੂੰ ਪ੍ਰਭਾਵਿਤ ਕੀਤਾ ਤੇ ਬਹੁਤ ਜ਼ਿਆਦਾ ਹੋਰ ਹਿੱਸਿਆਂ ਨੂੰ ਪ੍ਰਭਾਵਿਤ ਕੀਤਾ, ਉਥਲ ਪੁਥਲ ਕੀਤੀ ਹੈ। ਮੇਰੇ ਵੀਰੋ, ਜੇ ਸਾਡੀਆਂ ਮੰਗਾਂ ਠੀਕ ਆ, ਜੇ ਸਾਡੀਆਂ ਮੰਗਾਂ ਲੋਕਾਂ ਦੀਆਂ ਵਾ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੋਵੇ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੀ ਲਕੀਰ ਮਾਰਨ ਦੀ ਗੱਲ ਹੋਵੇ, ਡਾਕਟਰ ਸਵਾਮੀਨਾਥਨ C2 ਫਾਰਮੂਲੇ ਪਲੱਸ 50 ਨਾਲ ਦੇਣ ਦੀ ਗੱਲ ਹੋਵੇ, ਬਿਜਲੀ ਸੋਧ ਬਿੱਲ 2023 ਰੱਦ ਕਰਨ ਦੀ ਗੱਲ ਹੋਵੇ, ਮਨਰੇਗਾ 700 ਰੁਪਏ ਦਿਹਾੜੀ 200 ਦਿਨ ਕੰਮ ਦੇਣ ਦੀ ਗੱਲ ਹੋਵੇ, ਲੈਂਡ ਐਕਵੀਜ਼ੀਸ਼ਨ ਐਕਟ ਵਿੱਚ ਕੀਤੀ 2015 ਦੀ ਸੋਧ ਰੱਦ ਕਰਨ ਦੀ ਗੱਲ ਹੋਵੇ, 10,000 ਬੁਢਾਪਾ ਪੈਨਸ਼ਨ ਲੈਣ ਦੀ ਗੱਲ ਹੋਵੇ, ਲਖੀਮਪੁਰ ਖੀਰੀ ਕਾਂਡ ਦਾ ਇਨਸਾਫ ਲੈਣ ਦੀ ਗੱਲ ਹੋਵੇ, ਕਿਸਾਨਾਂ ਮਜ਼ਦੂਰਾਂ ਦੇ ਪਰਚੇ ਰੱਦ ਕਰਨ ਦੀ ਗੱਲ ਹੋਵੇ, ਬਿਲਕੁਲ ਹੱਕੀ ਮੰਗਾਂ ਵਾ, ਬਿਲਕੁਲ ਹੱਕੀ। ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦਾ ਇਸੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਦੀ ਰਿਪੋਰਟ ਉੱਤੇ ਪਈ 2011 ਦੀ। ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ 2006 ਦੀ ਪਈ ਆ। ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਤੇ ਸਾਡੀ ਦਲੀਲ ਆ, ਕਾਰਪੋਰੇਟ ਦਾ ਕਰਜ਼ਾ ਤੁਸੀਂ ਪਿਛਲੇ 10 ਸਾਲਾਂ 16 ਲੱਖ ਕਰੋੜ ਦੇ ਕਰਜ਼ੇ ਤੇ ਲਕੀਰ ਮਾਰੀ ਆ। ਪਾਰਲੀਮੈਂਟ 'ਚ ਤੁਹਾਡਾ ਖੇਤੀਬਾੜੀ ਮੰਤਰੀ ਬੋਲਦਾ, ਜੇ ਉਹਨਾਂ ਦਾ ਕਰਜ਼ਾ ਖਤਮ ਹੁੰਦਾ, ਕਿਸਾਨ ਮਜ਼ਦੂਰ ਦਾ ਹਿੰਦੁਸਤਾਨ ਦਾ ਕਰਜ਼ਾ ਕਿਉਂ ਨਹੀਂ ਖਤਮ ਹੁੰਦਾ? ਮੰਗਾਂ ਬਿਲਕੁਲ ਵਾਜਬ ਆ, ਉਹ ਮੰਗਾਂ ਨਹੀਂ ਦੇਣੀਆਂ ਚਾਹੁੰਦੇ। ਜੇ ਉਹ ਮੰਗਾਂ ਨਹੀਂ ਦੇਣੀਆਂ ਚਾਹੁੰਦੇ ਤੇ ਫਿਰ ਮੇਰੇ ਬਹੁਤ ਸਤਿਕਾਰ ਕਿਸਾਨ ਮਜ਼ਦੂਰ ਸਾਥੀਓ, ਸਾਡੀਓ ਭੈਣੋ, ਸਾਨੂੰ ਇਹ ਗੱਲ ਸਮਝਣੀ ਪੈਣੀ ਆ ਕਿ ਜੋ ਹਿੰਦੁਸਤਾਨ 'ਚ ਪ੍ਰਬੰਧ ਬਣਿਆ, ਜੋ ਅੱਜ 70 ਸਾਲ ਤੋਂ, 74 ਸਾਲ ਤੋਂ, 75 ਸਾਲ ਤੋਂ ਇਹ ਚੱਲ ਰਿਹਾ, 1950 ਤੋਂ ਇਲੈਕਸ਼ਨਾਂ ਹੋ ਰਹੀਆਂ, ਇਹਦਾ ਖਾਸਾ ਸਮਝਣਾ ਪੈਣਾ, ਇਹਦੀ ਖਸਲ ਸਾਂਭਣੀ ਪੈਣੀ ਆ। ਇਹ ਪ੍ਰਬੰਧ ਕੀ ਆ? ਜੇ ਅਸੀਂ ਉਹ ਸਮਝ ਗਏ ਤੇ ਅਸੀਂ ਮਾਰ ਨਹੀਂ ਖਾਵਾਂਗੇ। ਅਸੀਂ ਆਪਣਾ ਮੋਰਚਾ ਵੀ ਲੰਮਾ ਚਲਾ ਜਾਂਗੇ, ਜਿੰਨਾ ਵੀ ਲੰਮਾ ਚੱਲੇ, ਤੇ ਅਸੀਂ ਇਸ ਪ੍ਰਬੰਧ ਦੇ ਨਾਲ ਲੜਦੇ ਹੋਏ ਕਿਸਾਨ ਦੀ ਮਜ਼ਦੂਰ ਤੇ ਭੁਗਤ ਤੇ ਮੁਕਤ ਵਾਲਾ ਉਹ ਰਾਜ ਵੀ ਸਿਰਜ ਜਾਂਗੇ। ਸਾਨੂੰ ਪਹਿਲਾਂ ਖਾਸਾ ਸਮਝਣਾ ਪੈਣਾ। ਖਾਸਾ ਕੀ ਆ? ਮੇਰੇ ਵੀਰੋ, ਤੁਸੀਂ ਵੋਟਾਂ ਦੇ ਭੁਲੇਖੇ 'ਚ ਆਏ ਪਏ ਜੋ। ਮੈਂ ਬੁਲਾਰੇ ਸੁਣ ਰਿਹਾ ਵਾਂ ਵੀ ਵੋਟਾਂ ਪੈ ਰਹੀਆਂ ਜੀ, ਵੋਟਾਂ ਦਾ ਦੌਰ ਆ ਜੀ। ਇਹ ਕੀ ਆ ਵੋਟਾਂ ਦਾ ਦੌਰ? ਇਹ ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਯੂਰਪ ਵਿੱਚ ਲਾਗੂ ਕੀਤੀਆਂ ਸੀ ਵੋਟਾਂ। ਆਪਣੇ ਕੁਲੀਨ ਵਰਗ ਨੂੰ ਉਹਨਾਂ ਵੋਟਾਂ ਦਾ ਅਧਿਕਾਰ ਦਿੱਤਾ ਸੀ ਤੇ ਉਹਦੇ ਵਿੱਚੋਂ ਆਪਣੇ ਪਾਲਤੂ ਕਿਸਮ ਦੇ ਬੰਦੇ ਚੁਣ ਕੇ ਤੇ ਉਹਨਾਂ ਤੋਂ ਕਾਨੂੰਨ ਬਣਾਉਂਦੇ ਸੀ। ਜੋ ਤਾਂ ਕਰਕੇ ਬਣਾਉਂਦੇ ਸੀ ਵੀ ਲੋਕ ਤੇ ਬਗਾਵਤ ਨਾ ਕਰ ਦੇਣ ਰਾਜਿਆਂ ਦੇ ਖਿਲਾਫ, ਰਾਜਿਆਂ ਦੇ ਖਿਲਾਫ ਗੁੱਸਾ, ਉਹ ਬਗਾਵਤ ਕਰ ਦੇਣਗੇ। ਉਹ ਬਗਾਵਤ ਡੱਕਣ ਵਾਸਤੇ, ਉਹਨਾਂ ਦਾ ਗੁੱਸਾ ਠੰਡਾ ਕਰਨ ਵਾਸਤੇ ਕਿ ਆਹ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਹੜੇ ਆ, ਉਹ ਕਾਨੂੰਨ ਬਣਾ ਰਹੇ ਆ। ਇਹ ਉਹਨਾਂ ਦਾ ਫੰਡਾ ਜਿਹੜਾ ਉੱਥੇ ਠੀਕ ਨਿਕਲਿਆ। ਜਦੋਂ ਹਿੰਦੁਸਤਾਨ 'ਚ ਈਸਟ ਇੰਡੀਆ ਕੰਪਨੀ ਨੇ 250 ਸਾਲ ਰਾਜ ਕੀਤਾ ਇੱਥੇ, ਉਹ ਇੱਥੇ ਵੀ ਇਹੋ ਫੰਡਾ ਲੈ ਕੇ ਆਏ। ਇੱਥੇ ਵੀ ਕੁਲੀਨ ਵਰਗ ਨੂੰ, ਹਿੰਦੁਸਤਾਨ 'ਚ ਵੀ ਕੁਲੀਨ ਵਰਗ ਨੂੰ ਉਹਨਾਂ ਨੇ ਜਿਹੜੇ ਆ ਵੋਟ ਦਾ ਅਧਿਕਾਰ ਦਿੱਤਾ ਤੇ ਆਪਣੇ ਪਾਲਤੂ ਕਿਸਮ ਦੇ, ਆਪਣੇ ਟਾਊਟ ਕਿਸਮ ਦੇ, ਆਪਣੇ ਦਲਾਲ ਕਿਸਮ ਦੇ ਲੋਕਾਂ ਨੂੰ ਮੈਂਬਰ ਬਣਾ ਕੇ, ਸਰ ਮਜੀਠੀਆ, ਸਰ ਆਜ਼ਾਦ ਖਾਂ, ਸਰ ਹੋਰ ਬਥੇਰੇ ਉਹਨਾਂ ਲੋਕਾਂ ਨੂੰ, ਮੋਤੀਲਾਲ ਨਹਿਰੂ ਵਰਗੇ, ਉਹਨਾਂ ਨੂੰ ਮੈਂਬਰ ਬਣਾ ਕੇ ਪਾਰਲੀਮੈਂਟ ਦੇ ਇੱਥੇ ਹੀ ਗੋਲ ਗੁੰਬਦ ਦੇ ਵਿੱਚ ਬਹਾਇਆ। ਇਹ ਜਿਹੜਾ ਦਿੱਲੀ 'ਚ ਪਹਿਲੀ ਇਮਾਰਤ ਹੈ, ਹੁਣ ਤੇ ਨਵੀਂ ਬਣ ਗਈ ਹੈ। ਉਹਦੇ ਵਿੱਚ ਹੀ ਬਹਿ ਕੇ ਉਹ ਕਾਨੂੰਨ ਪਾਸ ਕਰਦੇ ਸੀ। ਸੇਫਟੀ ਐਕਟ ਉਹੀ ਪਾਸ ਕਰ ਰਹੇ ਸੀ। ਹੋਰ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਦਬਾਉਣ ਵਾਸਤੇ, ਜੋ ਅੰਗਰੇਜ਼ਾਂ ਦੇ ਖਿਲਾਫ ਬੋਲਦੇ ਸੀ ਲੋਕ, ਉਹਨਾਂ ਨੂੰ ਫਾਂਸੀਆਂ ਤੇ ਰੱਸੇ ਤੇ ਚੜ੍ਹਾਉਣ ਵਾਸਤੇ, ਉਹਨਾਂ ਦੇ ਗਲਾਂ, ਉਹਨਾਂ ਨੂੰ ਜੇਲ੍ਹਾਂ 'ਚ ਡੱਕਣ ਵਾਸਤੇ ਉਹ ਕਾਨੂੰਨ ਪਾਸ ਕਰਦੇ ਸੀ। ਉਹਨਾਂ ਦੀ ਆਵਾਜ਼ ਦਬਾਉਣ ਵਾਸਤੇ ਉਹ ਕਾਨੂੰਨ ਪਾਸ ਕਰ ਰਹੇ ਸੀ। 8 ਮਈ 1929 ਨੂੰ ਜਦੋਂ ਭਗਤ ਸਿੰਘ, ਬਟੁਕੇਸ਼ਵਰ ਦੱਤ ਨੇ ਇੱਥੇ ਅਸੈਂਬਲੀ 'ਚ, ਇੱਥੇ ਪਾਰਲੀਮੈਂਟ ਹਾਊਸ 'ਚ, ਇੱਥੇ ਦਿੱਲੀ ਦੇ ਗੋਲ ਪਰਬਤ ਦੇ ਵਿੱਚ, ਜਿੱਥੋਂ ਲੋਕਾਂ ਦੇ ਖਿਲਾਫ ਨੀਤੀਆਂ ਬਣ ਰਹੀਆਂ, ਅੱਜ ਵੀ ਬਣ ਰਹੀਆਂ ਵਾ, ਉਹਦੇ ਵਿੱਚ ਬੰਬ ਸੁੱਟੇ ਸੀ, ਠੋਕ ਕੇ, ਠੋਕ ਕੇ ਬੰਬ ਸੁੱਟੇ ਸੀ ਉਹਨਾਂ ਨੂੰ ਗੱਲ ਸੁਣਾਉਣ ਵਾਸਤੇ ਵੀ ਭਾਈ ਤੁਸੀਂ ਜੋ ਕਰ ਰਹੇ, ਗਲਤ ਕਰ ਰਹੇ ਜੋ। ਜਦੋਂ ਬੰਬ ਸੁੱਟੇ ਸੀ, ਸਾਰੇ ਹੀ ਉਹ ਜਿਹੜੇ ਉੱਥੇ ਕੁਰਸੀਆਂ ਥੱਲੇ ਭੱਜ ਭੱਜ ਵੜੇ ਸੀ ਆਪਣੀ ਜਾਨ ਬਚਾਉਣ ਲਈ, ਉਹ ਸਾਰੇ ਹੀ ਭਾਰਤੀ ਸੀ, ਸਾਰੇ ਹੀ ਉਹ ਅੰਗਰੇਜ਼ਾਂ ਦੇ ਪਾਲਤੂ ਸੀ ਮੇਰੇ ਵੀਰੋ। ਇਸ ਕਰਕੇ ਜਦੋਂ 1947 ਵਿੱਚ ਜਿਹੜੀ ਬਸਤੀ ਸੀ ਅੰਗਰੇਜ਼ਾਂ ਦੀ, ਮੁੜ ਕੇ ਅਰਧ ਬਸਤੀ 'ਚ ਬਦਲਦੀ ਆ। 1947 'ਚ ਅੰਗਰੇਜ਼ ਜਾਂਦੇ ਆ, ਉਹਨਾਂ ਪਾਲਤੂਆਂ ਨੂੰ, ਜਗੀਰਦਾਰਾਂ ਨੂੰ, ਰਜਵਾੜਿਆਂ ਨੂੰ, ਉਹਨਾਂ ਆਪਣੇ ਟਾਊਟਾਂ ਨੂੰ ਉਹ ਰਾਜ ਦੇ ਕੇ ਜਾਂਦੇ ਆ। ਉਹਨਾਂ ਨੂੰ ਕਹਿੰਦੇ ਆ, ਉਹ ਭਾਵੇਂ ਤੁਸੀਂ ਵੋਟਾਂ ਸਾਰਿਆਂ ਨੂੰ ਹੱਕ ਦੇ ਦਿਓ, ਰਾਜ ਤੁਹਾਡਾ ਹੀ ਰਹਿਣਾ ਵਾ, ਰਾਜ ਤੁਸੀਂ ਕਰੋਗੇ ਤੇ ਤੁਸੀਂ ਸਾਮਰਾਜ ਦੀਆਂ ਨੀਤੀਆਂ, ਸਾਮਰਾਜ ਦੇ ਹੱਕ 'ਚ ਨੀਤੀਆਂ ਬਣਾਓਗੇ। ਉਹੀ ਮੇਰਾ ਵੀਰੋ ਪਿਛਲੇ 70 ਸਾਲ ਤੋਂ ਇੱਥੇ ਚੱਲ ਰਿਹਾ। ਵੋਟਾਂ ਲੋਕਾਂ ਦੀ ਮੋਹਰ ਲੱਗਦੀ 25 ਸਾਲੀ, ਸਿਰਫ ਮੋਹਰ ਲੱਗਦੀ ਆ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਹੈਗਾ। ਇਹ ਮੇਰੇ ਵੀਰੋ, ਇਹ ਵੋਟਾਂ ਕਾਹਦੇ ਨਾਲ ਲਈਆਂ ਜਾਂਦੀਆਂ? 11 ਕਰੋੜ ਕਾਰਪੋਰੇਟਾਂ ਦਾ ਲੱਗਾ ਹੋਇਆ ਇਹਨਾਂ ਵੋਟਾਂ 'ਚ। ਅੱਜ ਨਹੀਂ, ਪਿਛਲੇ 74 ਸਾਲ ਤੋਂ ਲੱਗਾ ਹੋਇਆ। ਹਰ ਵਾਰੀ ਉਹਦੇ ਨਾਲ ਚੋਣਾਂ ਲੜੀਆਂ ਜਾਂਦੀਆਂ ਵਾ ਤੇ ਉਹਦੇ ਨਾਲ ਉਹ ਨੁਮਾਇੰਦੇ ਜਿੱਤ ਕੇ ਉਹਨਾਂ ਦੇ ਹੱਕ 'ਚ ਨੀਤੀਆਂ ਬਣਾਉਂਦੇ ਆ। ਜਿੰਨੇ ਕੁਦਰਤੀ ਸਾਧਨ ਆ, ਜਿੰਨੇ ਸਾਡੇ ਦੇਸ਼ ਦੇ ਪੈਦਾਵਾਰੀ ਸਾਧਨ ਆ, ਜਿੰਨੇ ਜਨਤਕ ਅਦਾਰੇ ਆ, ਸਭ ਜਿਹੜੇ ਆ ਉਹਨਾਂ ਦੇ ਹੱਥਾਂ 'ਚ ਦੇ ਰਹੇ ਆ। ਹੁਣ ਤੇ ਅਗਾਂਹ ਜਿੰਨੀ ਤੁਹਾਡੀ ਖੇਤੀ ਆ, ਉਹਦੇ ਨਾਲ ਸੰਬੰਧਿਤ ਜਿਹੜੀ ਮਸ਼ੀਨਰੀ ਆ, ਬੀਜ ਆ, ਖਾਦ ਆ, ਜੋ ਵੀ ਹੈਗਾ, ਸਾਰਾ ਪ੍ਰਬੰਧ ਉਹਨਾਂ ਕੋਲ ਆ। ਆ ਜ਼ਮੀਨ ਦਾ ਟੁਕੜਾ ਤੁਹਾਡੇ ਤੋਂ ਲੈਣ ਵਾਸਤੇ, ਤੁਹਾਡੀ ਖੇਤੀ ਮੰਡੀ ਤੋੜ ਕੇ ਉਹਨਾਂ ਪ੍ਰਾਈਵੇਟ ਕਾਰਪੋਰੇਟਰਾਂ ਨੂੰ ਦੇਣ ਵਾਸਤੇ ਸਾਈਲੋ ਗੋਦਾਮਾਂ ਦੀ ਨੀਤੀ, ਤਿੰਨ ਖੇਤੀ ਕਾਨੂੰਨ, ਉਹਨਾਂ ਤਿੰਨ ਖੇਤੀ ਕਾਨੂੰਨਾਂ ਨੂੰ ਬੜੀ ਸੂਖਮ ਤਰੀਕੇ ਨਾਲ ਲਾਗੂ ਕਰ ਰਹੇ ਆ ਤੇ ਐਵੇਂ ਤੁਹਾਡੀ ਜ਼ਮੀਨ ਦੇ ਉੱਤੇ ਉਹਨਾਂ ਦੀ ਅੱਖ ਆ। ਮੇਰੇ ਭੈਣੋ ਤੇ ਭਰਾਓ, ਇਹ ਕਾਰਪੋਰੇਟਾਂ ਲਈ ਸਾਰਾ ਕੁਝ ਹੋ ਰਿਹਾ। ਮੈਂ ਤੇ ਹੋਰ ਕਹੂੰਗਾ, ਮੈਂ ਪਿਛਲੀ ਵਾਰ ਵੀ ਤੁਹਾਨੂੰ ਕਹਿ ਕੇ ਗਿਆ ਸੀ, ਇਹ ਪਿਛਲੇ 74 ਸਾਲ ਤੋਂ ਦੇਸ਼ 'ਚ ਵੋਟਾਂ ਦੀ ਮੰਡੀ ਲੱਗਦੀ ਆ। ਉਸ ਮੰਡੀ ਦੇ ਵਿੱਚ, ਉਸ ਮੰਡੀ 'ਚ ਜੋ ਦੱਲਾ ਦਲਾਲ, ਜੋ ਵੋਟਾਂ ਵਾਲਾ ਪ੍ਰਬੰਧ, ਜੋ ਵੀ ਕੋਈ ਇਹਦੇ 'ਚ ਹਿੱਸਾ ਲੈਂਦਾ, ਸਾਰਾ ਵਿਕਾਊ ਮਾਲ ਵਿਕ ਜਾਂਦਾ। ਬੋਲੀ ਲੱਗਦੀ ਆ, ਨਿਲਾਮੀ ਲੱਗਦੀ ਆ, ਤੁਹਾਡੇ ਸਾਹਮਣੇ ਨਿਲਾਮੀ ਲੱਗੀ ਹੋਈ ਆ। ਚੋਣ ਬਾਂਡ ਰਾਹੀਂ 11 ਕਰੋੜ ਰੁਪਈਆ ਇਹਨਾਂ ਦੇ ਅੰਦਰ ਗਿਆ ਵਾ, ਸਭ ਪਾਰਟੀਆਂ ਦੇ ਅੰਦਰ ਗਿਆ। ਇਹ ਪ੍ਰਬੰਧ ਜਿਹੜਾ ਵੀ ਚਲਾ ਰਿਹਾ, ਉਹ ਕਦੀ ਲੋਕਾਂ ਦਾ ਨਹੀਂ ਹੋ ਸਕਦਾ, ਉਹ ਕਾਰਪੋਰੇਟਾਂ ਦਾ। ਮੇਰੇ ਵੀਰੋ, ਐਸ ਮੰਡੀ ਦੇ ਵਿੱਚੋਂ ਹੁਣ ਜਦੋਂ ਜਿੱਤ ਕੇ ਜਿਹੜਾ ਵੀ 4 ਜੂਨ ਨੂੰ ਪਊਗਾ, ਉਹ ਕਾਰਪੋਰੇਟਾਂ ਦਾ ਹੋਊਗਾ, 140 ਕਰੋੜ ਲੋਕਾਂ ਦਾ ਨਹੀਂ ਹੋਊਗਾ। ਜੇ ਮੇਰੇ ਵੀਰੋ ਆਪਣਾ ਭੁਲੇਖਾ ਕੱਢੋ, ਜੇ ਲੋਕ ਰਾਜ ਤੁਹਾਡਾ ਹੁੰਦਾ ਤੇ ਫਿਰ 22 ਘਰਾਣਿਆਂ ਕੋਲ 70 ਕਰੋੜ ਦੇ ਲੋਕਾਂ ਜਿੰਨੀ ਦੌਲਤ ਰਾਜ ਹੋ ਜਾਂਦੀ। ਜੇ ਪ੍ਰਬੰਧ ਤੁਹਾਡਾ ਹੁੰਦਾ, 162 ਘਰਾਣੇ ਅੱਜ 85-85 ਅਰਬ ਤੋਂ ਵੱਧ ਦੀ ਦੌਲਤ ਨਾਲ ਰੱਖਦੇ ਹੁੰਦੇ। ਜੇ ਪ੍ਰਬੰਧ ਤੁਹਾਡਾ ਹੁੰਦਾ, 40% ਦੌਲਤ ਉੱਤੇ ਅੱਜ 1% ਲੋਕਾਂ ਦਾ ਕਬਜ਼ਾ ਨਾ ਹੁੰਦਾ। ਜੇ ਪ੍ਰਬੰਧ ਤੁਹਾਡਾ ਹੁੰਦਾ ਤੇ ਮੇਰਾ ਵੀਰੋ, ਦੇਸ਼ ਦੀ 60 ਕਰੋੜ ਕੁੱਲ ਵਾਹੀਯੋਗ ਜ਼ਮੀਨ ਆ, ਉਹ ਚੋਂ 30 ਕਰੋੜ ਏਕੜ ਇਹਨਾਂ 1% ਮਲਕ ਭਾਗੂਆਂ ਕੋਲ ਨਾ ਆਉਂਦੀ, ਉਹ ਲੋਕਾਂ ਕੋਲ ਹੁੰਦੀ। 5-5 ਕਿੱਲੇ ਸਾਰਿਆਂ ਨੂੰ ਬੇਜ਼ਮੀਨੀਆਂ ਨੂੰ, ਥੋੜ੍ਹ ਜ਼ਮੀਨਾਂ ਨੂੰ ਵੰਡੀ ਜਾਂਦੀ। ਇਸ ਕਰਕੇ ਇਹ ਪ੍ਰਬੰਧ ਤੁਹਾਡਾ ਨਹੀਂ, ਇਹ 1% ਲੋਕਾਂ ਦਾ, ਮਲਕ ਭਾਗੂਆਂ ਦਾ ਪ੍ਰਬੰਧ ਆ, ਕਾਰਪੋਰੇਟਾਂ ਦਾ ਸੇਵਾਦਾਰ ਪ੍ਰਬੰਧ ਆ। ਕੋਈ ਆ ਜੇ, ਕੋਈ ਮੋਦੀ ਆ ਜੇ, ਕੋਈ ਹੋਰ ਆ ਜੇ, ਪਿਛਲੇ 74 ਸਾਲ ਤੋਂ ਕਦੀ ਕੋਈ ਰਿਹਾ, ਕਦੀ ਕੋਈ ਰਿਹਾ, ਕਦੀ ਵੀ ਉਹਨੇ ਕਿਸਾਨ ਮਜ਼ਦੂਰ ਦੀ ਗੱਲ ਨਹੀਂ ਕੀਤੀ। ਕਿਸਾਨ ਮਜ਼ਦੂਰ ਕਿਰਤੀ ਕੰਮ, ਇਹ ਦੇਸ਼ ਦੇ ਏਜੰਡੇ ਤੇ ਨਹੀਂ ਹੈਗਾ ਮੇਰੇ ਭੈਣੋ ਤੇ ਭਰਾਵੋ। ਅੱਜ ਕੀ ਹਾਲਤ ਆ? 27 ਰੁਪਏ ਤੋਂ ਘੱਟ ਤੋਂ ਤੁਸੀਂ 80-90 ਕਰੋੜ ਲੋਕ 27 ਰੁਪਏ ਘੱਟ ਤੋਂ ਗੁਜ਼ਾਰਾ ਕਰ ਰਹੇ ਰੋਜ਼ ਦਾ। ਕੀ ਹਾਲਤ ਦੇਸ਼ ਦੀ? ਦੇਸ਼ ਦੇ ਵਿੱਚ ਭੁੱਖਮਰੀ ਆ, ਦੇਸ਼ ਦੇ ਵਿੱਚ ਜਿਹੜੇ ਅਨਪੜ੍ਹਤਾ ਵਾ, ਬੇਰੁਜ਼ਗਾਰੀ ਆ, ਮਹਿੰਗਾਈ ਆ, ਲੋਕ ਸੜਕਾਂ ਤੇ ਜੰਮਦੇ ਆ, ਸੜਕਾਂ ਤੇ ਮਰ ਜਾਂਦੇ ਆ, ਨਾ ਰੋਟੀ ਆ, ਨਾ ਕੱਪੜਾ ਵਾ, ਨਾ ਮਕਾਨ ਆ। ਆਹ ਵਾ ਮੇਰੇ ਵੀਰੋ, ਜਿਹਨੂੰ ਇਹ ਲੋਕਤੰਤਰ ਕਹਿ ਰਹੇ ਆ। ਇਹ ਕੋਈ ਲੋਕਤੰਤਰ ਨਹੀਂ। ਜਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਆ, ਉਹਨਾਂ 1% ਲੋਕਾਂ ਦਾ ਵਿਕਾਸ ਆ, ਬਾਕੀ ਲੋਕਾਂ ਦਾ ਵਿਨਾਸ਼ ਆ, ਕੁਦਰਤ ਦਾ ਵਿਨਾਸ਼ ਆ। ਇਹ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਵਾ, ਇਹ ਮੇਰੇ ਵੀਰੋ, ਇਹ ਤੁਹਾਡਾ ਸਾਰਾ ਕੁਝ ਲੈ ਜਾਣਗੀਆਂ, ਲੈ ਗਈਆਂ ਵਾ। ਤੁਹਾਡੇ ਸਕੂਲ, ਤੁਹਾਡੇ ਹਸਪਤਾਲ, ਤੁਹਾਡੀ ਬਿਜਲੀ, ਤੁਹਾਡਾ ਪਾਣੀ, ਰੇਲਵੇ, LIC, airport, ਤੁਹਾਡੀਆਂ ਸੋਨੇ ਚਾਂਦੀ ਲੋਹੇ ਦੀਆਂ ਖਾਣਾਂ, ਹਰ ਚੀਜ਼ ਤੇ ਕਬਜ਼ਾ ਕਰ ਗਏ ਆ। ਤੁਹਾਡੇ ਪਾਣੀ ਤੇ, ਤੁਹਾਡੇ ਜੰਗਲ ਤੇ, ਤੁਹਾਡੀ ਜ਼ਮੀਨ ਤੇ ਕਬਜ਼ਾ ਕਰ ਗਏ ਆ ਮੇਰੇ ਭੈਣ ਤੇ ਭਰਾਵੋ। ਇਸ ਕਰਕੇ ਅੱਜ ਜਦੋਂ ਆਪਾਂ 100ਵੇਂ ਦਿਨ ਦੇ ਵਿੱਚ, 100ਵੇਂ ਦਿਨ ਦੇ ਵਿੱਚ ਇੱਥੇ ਜੁੜੇ ਆ ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵਾਂ, ਇਹ ਮੋਰਚਾ 4 ਜੂਨ ਤੋਂ ਬਾਅਦ ਜਿਹਦੀ ਮਰਜ਼ੀ ਸਰਕਾਰ ਆਵੇ, ਜਿਹੜੇ ਮਰਜ਼ੀ ਸੇਵਾਦਾਰ ਦੀ ਆਵੇ, ਕਾਰਪੋਰੇਟ ਦੇ ਵੀ, ਇਹ ਮੋਰਚਾ ਲੰਮਾ ਚੱਲਣਾ ਵਾ। ਉਹ ਲੰਮਾ ਮੋਰਚਾ ਚਲਾਉਣ ਵਾਸਤੇ, ਉਹ ਲੰਮਾ ਮੋਰਚਾ ਚਲਾਉਣ ਵਾਸਤੇ ਮੇਰੇ ਭੈਣੋ ਤੇ ਭਰਾਓ, ਸਾਨੂੰ ਰਣਨੀਤੀ ਬਣਾਉਣੀ ਪੈਣੀ ਆ। ਉਹ ਲੰਮਾ ਮੋਰਚੇ ਤਾਂ ਚੱਲਦੇ ਹੁੰਦੇ ਆ, ਦੁਨੀਆ ਦੇ ਇਤਿਹਾਸ 'ਚ ਮੋਰਚੇ ਲੰਮੇ ਉਹ ਚੱਲੇ ਆ, ਉਹ ਸਫਲ ਹੋਏ ਆ ਜਿੱਥੇ ਲੋਕਾਂ ਦੀ ਸਰਗਰਮ ਹਮਾਇਤ ਉਹਨਾਂ ਨੂੰ ਪ੍ਰਾਪਤ ਹੋਵੇ, ਜਿੱਥੇ ਸਰਗਰਮ ਹਮਾਇਤ ਲੋਕਾਂ ਦੀ ਪ੍ਰਾਪਤ ਹੋਵੇ। ਲੋਕ ਕਿੱਥੇ ਆ? ਜਿੱਥੋਂ ਤੁਸੀਂ ਆਏ ਜੋ ਪਿੰਡਾਂ ਤੋਂ, ਜਿੱਥੋਂ ਤੁਸੀਂ ਪਿੰਡਾਂ ਤੋਂ ਆਏ ਜੋ, ਉੱਥੇ ਲੋਕ ਵਸਦੇ ਆ, ਉੱਥੇ ਸਮਾਜ ਆ। ਉਹ ਸਮਾਜ ਦੇ ਵਿੱਚ ਉਹਨਾਂ ਲੋਕਾਂ ਨੂੰ ਜਾਣਾ ਪੈਣਾ ਵਾ, ਉਹਨਾਂ ਨਾਲ ਡਾਇਲਾਗ ਕਰਨਾ ਪੈਣਾ ਵਾ, ਉਹਨਾਂ ਦੇ ਸਾਹਮਣੇ ਇਸ ਪ੍ਰਬੰਧ ਦਾ ਖਾਕਾ ਰੱਖਣਾ ਪੈਣਾ ਵਾ। ਜਿਹਦਾ ਖਾਕਾ ਵਾ, ਜ਼ੁਲਮ ਓਨਾ ਚਿਰ ਕਰੀ ਜਾਣਾ ਜਿੰਨਾ ਚਿਰ ਸਾਰਾ ਪਤਵਾਰ ਨਹੀਂ ਹੋ ਜਾਂਦਾ। ਲੜਨ ਵਾਲੇ ਲੋਕਾਂ ਦਾ ਦਸਤੂਰ ਹੁੰਦਾ ਵਾ, ਓਨਾ ਚਿਰ ਤੱਕ ਲੜੀ ਜਾਣਾ ਜਿੰਨਾ ਚਿਰ ਮੁਕੰਮਲ ਜਿੱਤ ਨਹੀਂ ਹੋ ਜਾਂਦੀ। ਇਹ ਮੇਰੇ ਵੀਰ ਉਹਨਾਂ ਦਾ ਖਾਸਾ ਵਾ ਜ਼ੁਲਮ ਕਰਨਾ, ਇਹਨਾਂ ਜ਼ੁਲਮ ਕਰਨਾ ਵਾ। ਇਹ ਜ਼ੁਲਮ ਕਰ ਰਹੇ ਆ ਪਿਛਲੇ 70 ਸਾਲ ਤੋਂ। ਇਹ ਉਹਨਾਂ ਮੁਗਲਾਂ ਵਾਂਗੂ ਆ, ਇਹ ਉਹਨਾਂ ਅੰਗਰੇਜ਼ਾਂ ਵਾਂਗੂ ਆ, ਇਹ ਉਹਨਾਂ ਜਿਹੜੇ ਉਸ ਤੋਂ ਪਹਿਲਾਂ ਇੱਥੇ ਰਾਜੇ ਹੋਏ ਆ, ਉਹਨਾਂ ਵਰਗੇ ਆ। ਤੇ ਰਾਜੇ ਪੈਦਾ ਕੀਤੇ ਇਹ ਪਿਛਲੇ 74 ਸਾਲਾਂ 'ਚ ਵੋਟਾਂ ਪਾ ਪਾ ਕੇ ਆਪਣੇ ਉੱਤੇ ਰਾਜੇ ਪਾਏ ਆ। ਗੁਰੂ ਸਾਹਿਬ ਨੇ ਕਿਹਾ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਉਹਨਾਂ ਨੇ ਉਦੋਂ ਪਛਾਣ ਲਿਆ ਇਹਨਾਂ ਨੂੰ। ਇਹਨਾਂ ਨੂੰ ਪਛਾਣ ਲਓ, ਇਹ ਰਾਜੇ ਤੇ ਵੱਡੀ ਅਫਸਰਸ਼ਾਹੀ, ਰਜਵਾੜੇ ਤੇ ਦੋ ਨੰਬਰ ਦਾ ਕੰਮ ਕਰਨ ਵਾਲੇ ਮਾਫੀਏ, ਸਰਮਾਏਦਾਰ ਤੇ ਕਾਰਪੋਰੇਟ। ਇਹ ਆ 1% ਮੇਰੇ ਵੀਰੋ, ਇਹ ਆ 1%। ਤੁਸੀਂ 99% ਜੋ, 140 ਕਰੋੜ ਲੋਕ ਜੋ। ਲੜਾਈ ਇੱਥੇ ਆ, ਲੜਾਈ ਵਿਚਾਰਧਾਰਾ ਦੀ ਆ। ਉਹੀ ਲੋਕ ਜਿੱਤਦੇ ਆ ਜਿਹੜੇ ਆਪਣੀ ਵਿਚਾਰਧਾਰਾ ਤੇ ਪੱਕੇ ਰਹਿੰਦੇ ਆ। ਆ ਤੁਸੀਂ ਬੈਠੇ ਜੋ, ਗੁਰੂਆਂ ਦੀ ਵਿਚਾਰਧਾਰਾ, ਆਪਣੇ ਦੇਸ਼ ਭਗਤਾਂ ਦੀ ਵਿਚਾਰਧਾਰਾ ਲੋਕਾਂ 'ਚ ਲੈ ਕੇ ਜਾਓ। ਜਦੋਂ ਤੁਸੀਂ ਵਿਚਾਰਧਾਰਾ ਤੇ ਖੜ ਕੇ ਚੀਜ਼ਾਂ ਵੇਖੋਗੇ ਤੇ ਤੁਹਾਨੂੰ ਬਾਹਰ ਦੀਆਂ ਚੀਜ਼ਾਂ ਵੀ ਸਾਫ਼ ਨਜ਼ਰ ਆਉਣਗੀਆਂ ਤੇ ਅੰਦਰਲੀਆਂ ਚੀਜ਼ਾਂ ਵੀ, ਉਹ ਵੀ ਤੁਹਾਨੂੰ ਸਾਫ਼ ਨਜ਼ਰ ਆਉਣਗੀਆਂ। ਜਿਹੜੇ ਵਿਚਾਰਧਾਰਾ ਨਾਲ ਟੁੱਟਦੇ ਆ, ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਰਹਿੰਦਾ ਕਦੀ, ਇਤਿਹਾਸ 'ਚ ਨਾਮੋ ਨਿਸ਼ਾਨ ਨਹੀਂ ਰਹਿੰਦਾ। ਤੁਹਾਡੇ ਸਾਹਮਣੇ ਆ, ਇੰਡੀਵਿਜੂਅਲ ਬੰਦੇ ਦੀ ਗੱਲ ਛੱਡੋ, ਤੁਹਾਡੇ ਸਾਹਮਣੇ ਆ ਕਮਿਊਨਿਸਟ ਪਾਰਟੀ ਦਾ ਜੋ ਹਾਲ ਬਣਿਆ, ਵਿਚਾਰਧਾਰਾ ਛੱਡਣ ਕਰਕੇ ਬਣਿਆ। ਜਿਨ੍ਹਾਂ ਨੇ ਨੰਦੀਗ੍ਰਾਮ ਤੇ ਸੰਗਰੂਰ ਦੇ ਵਿੱਚ ਜ਼ਮੀਨ ਜਿਹੜੀ ਕਿਸਾਨਾਂ ਨੂੰ ਦੇਣੀ ਸੀ, ਕਿਸਾਨਾਂ ਦਾ ਖੋਹ ਕੇ ਜੋ ਕਾਰਪੋਰੇਟਾਂ ਨੂੰ ਦਿੱਤੀ ਆ, ਤੇ ਅੱਜ ਉਹਨਾਂ ਦਾ ਭੋਗ ਪੈ ਗਿਆ। ਅਕਾਲੀ ਦਲ ਦਾ ਭੋਗ ਤੁਹਾਡੇ ਸਾਹਮਣੇ ਆ।
ਇਹ ਤਾਂ ਪਿਆ, ਵਿਚਾਰਧਾਰਾ ਛੱਡਣ ਕਰਕੇ ਪਿਆ ਵਾ। ਇਸ ਕਰਕੇ ਆਪਣੀ ਵਿਚਾਰਧਾਰਾ ਲੋਕਾਂ 'ਚ ਖੜੋ, ਆਪਣੀ ਵਿਚਾਰਧਾਰਾ ਲੋਕਾਂ ਨੂੰ ਦੱਸੋ, ਆਪਣੀ ਡਾਇਲੋਗ ਦੱਸੋ, ਆਪਣਾ ਪ੍ਰੋਗਰਾਮ ਦੱਸੋ, ਆਪਣਾ ਏਜੰਡਾ ਖੜੋ, ਆਪਣੀਆਂ ਮੰਗਾਂ ਖੜੋ। ਤੁਸੀਂ ਕਰਨਾ ਕੀ ਚਾਹੁੰਦੇ ਜੋ ਸਮਾਜ ਦੇ ਵਿੱਚ, ਉਹ ਲੋਕਾਂ 'ਚ ਖੜੋ। ਮੇਰੇ ਵੀਰੋ, ਜੇ ਕੋਈ ਚੇਂਜ ਕਰਨਾ ਚਾਹੁੰਦੇ ਜੋ, ਪਹਿਲਾਂ ਸਮਾਜ 'ਚ ਚੇਂਜ ਲਿਆਉਣੀ ਪੈਣੀ ਹੈ। ਪਹਿਲਾਂ ਸਮਾਜ ਨੂੰ ਆਪਣੇ ਨਾਲ ਜੋੜੋ ਤੇ ਰਾਜਨੀਤਿਕ ਚੇਂਜ ਆ ਜੂਗੀ। ਜਿੰਨਾ ਚਿਰ ਸਮਾਜਿਕ ਚੇਂਜ ਨਹੀਂ ਆਉਂਦੀ, ਓਨਾ ਚਿਰ ਰਾਜਨੀਤਿਕ ਚੇਂਜ ਨਹੀਂ ਆ ਸਕਦੀ। ਉਹਨੂੰ ਸਮਾਜ ਦੇ ਵਿੱਚ ਜਿਹੜੇ ਵੀ ਇੱਥੇ ਆ, ਸਾਡੇ ਮਜ਼ਦੂਰ ਆ, ਸਾਡੇ ਕਿਸਾਨ ਆ, ਮਜ਼ਦੂਰ ਆ, ਨੌਜਵਾਨ ਆ, ਬੀਬੀਆਂ ਵਾ, ਉਹਨਾਂ ਨੂੰ ਜਥੇਬੰਦ ਕਰੋ, ਉਹਨਾਂ ਨੂੰ ਸੰਘਰਸ਼ਾਂ ਦੇ ਰਾਹ ਪਾਓ, ਉਹਨਾਂ ਨੂੰ ਇਸ ਪ੍ਰਬੰਧ ਤੋਂ ਜਿਹੜੀ ਝਾਕ ਆ, ਉਹ ਝਾਕ ਵਧਾ ਦਿਓ, ਨਫ਼ਰਤ ਫੈਲਾ ਦਿਓ ਇਸ ਪ੍ਰਬੰਧ ਦੇ ਖਿਲਾਫ ਪਿੰਡਾਂ 'ਚ ਵੀ ਇਹ ਪ੍ਰਬੰਧ ਸਾਡਾ ਨਹੀਂ, ਤੇ ਆਪਣੀ ਜਿਹੜਾ ਵਾ, ਆਪਣੇ ਪ੍ਰਬੰਧ ਦੀ, ਆਪਣਾ ਜਿਹੜਾ ਏਜੰਡਾ ਵਾ, ਉਹਦੇ ਨਾਲ ਲੋਕਾਂ ਨੂੰ ਜੋੜ ਕੇ ਸੰਘਰਸ਼ਾਂ ਵਾਸਤੇ ਤਿਆਰ ਕਰ ਲਓ। ਇਹ ਸੰਘਰਸ਼ੀ ਆ ਜਿਹੜੇ ਤੁਹਾਨੂੰ ਕਿਸੇ ਪਾਸੇ ਲਾਉਣਗੇ, ਜਿਹੜਾ ਤੁਹਾਡੇ ਘਰਾਂ ਦੀ ਦਿਸ਼ਾ ਬਦਲਣਗੇ, ਤੁਹਾਡੇ ਦੇਸ਼ ਦੀ ਦਿਸ਼ਾ ਬਦਲਣਗੇ, ਤੁਹਾਡੀ ਧਰਤੀ ਹਵਾ ਪਾਣੀ ਬਚਾਉਣਗੇ, ਕੁਦਰਤ ਬਚਾਉਣਗੇ, ਤੁਹਾਡੀਆਂ ਜ਼ਮੀਨਾਂ ਬਚਾਉਣਗੇ, ਤੁਹਾਡੇ ਬੱਚੇ ਬਚਾਉਣਗੇ ਤੇ ਜਿੰਨੀਆਂ ਸਮਾਜ ਦੇ ਵਿੱਚ ਭੈੜਿਆ ਨਸ਼ਿਆਂ ਸਮੇਤ ਹੋਰ ਸਾਰੇ ਕਰਮਕਾਂਡ ਉਹ ਖਤਮ ਕਰਨਗੇ। ਮੇਰੇ ਭੈਣੋ ਤੇ ਭਰਾਓ, ਉਹ ਆਪਣੇ ਜਿਹੜੇ ਏਜੰਡਾ ਲੈ ਕੇ ਜਾਓ, ਆਪਣਾ ਏਜੰਡਾ ਲੈ ਕੇ ਜਾਓ ਮੇਰੇ ਭੈਣੋ ਤੇ ਭਰਾਓ। ਇਸ ਤੋਂ ਇਲਾਵਾ 1-2 ਮਿੰਟ ਲੈਣੇ ਆ ਸਿਰਫ, ਮੈਂ ਆਪਣੀ ਗੱਲ ਖਤਮ ਕਰਨੀ ਆ। ਠੀਕ, ਕੋਈ ਨਹੀਂ, ਨਹੀਂ, ਠੀਕ ਆ। 1-2 ਮਿੰਟ ਮੈਂ ਸਾਰੇ ਲੈਣੇ ਆ ਤੁਹਾਡੇ, 1-2 ਮਿੰਟ ਲੈਣੇ ਆ। ਆ ਮੋਦੀ ਆ ਰਿਹਾ 23 ਤੇ 24 ਤਰੀਕ ਨੂੰ, ਉਹਨੂੰ ਪਤਾ ਹੋਣਾ ਚਾਹੀਦਾ ਪੰਜਾਬ ਦਾ ਨਾਬਰੀ ਦਾ ਇਤਿਹਾਸ ਆ, ਜੋ ਤੂੰ ਦੇਸ਼ ਦੇ ਲੋਕਾਂ ਨਾਲ ਕਰ ਰਿਹਾ, ਜਿਸ ਤਰ੍ਹਾਂ ਤੂੰ ਜਿਹੜਾ ਕਿਸਾਨ ਮਜ਼ਦੂਰ ਦੇ ਖਿਲਾਫ ਨੀਤੀਆਂ ਪਾਸ ਕਰ ਰਿਹਾ, ਜਿਸ ਤਰੀਕੇ ਨਾਲ ਤੇਰਾ ਰਵੱਈਆ ਵਾ, ਜਿਸ ਤਰ੍ਹਾਂ ਕੰਧਾਂ ਕੱਢੀਆਂ ਗਈਆਂ, ਸ਼ੁਭਕਰਨ ਦੀ ਸ਼ਹੀਦੀ ਕੀਤੀ ਗਈ ਆ, 400 ਬੰਦਾ ਜ਼ਖਮੀ ਕੀਤਾ ਗਿਆ, ਜਿੰਨਾ ਜ਼ੁਲਮ ਕਰ ਰਿਹਾ ਤੂੰ ਦੇਸ਼ ਦੇ ਵਿੱਚ, ਆ ਭਾਈ ਨਾਬਰੀ ਦਾ ਇਤਿਹਾਸ ਆ। ਇਸ ਨਾਬਰੀ ਦੇ ਦਰਸ਼ਨ ਸਿਕੰਦਰ ਨੂੰ ਵੀ ਕਰਾਏ ਸੀ, ਇਸ ਨਾਬਰੀ ਦਾ ਦਰਸ਼ਨ ਜਿਹੜੇ ਆ ਅਹਿਮਦ ਸ਼ਾਹ ਅਬਦਾਲੀ ਨੂੰ ਹੋਏ ਸੀ, ਜਹਾਂਗੀਰ ਨੂੰ ਹੋਏ ਸੀ, ਔਰੰਗਜ਼ੇਬ ਨੂੰ ਹੋਏ ਸੀ ਤੇ ਉਸ ਵਜ਼ੀਰ ਖਾਨ ਨੂੰ ਵੀ ਹੋਏ ਸੀ। ਇਸ ਨਾਬਰੀ ਦਾ ਦਸਤਖਤ ਦਾ ਜਿਹੜਾ ਦਰਸ਼ਨ ਆ, ਉਹ ਮੀਰ ਮੰਨੂ ਨੂੰ ਵੀ ਹੋਏ ਸੀ, ਜ਼ਕਰੀਆ ਖਾਨ ਨੂੰ ਹੋਏ ਸੀ ਤੇ ਤੈਨੂੰ ਵੀ, ਅੰਗਰੇਜ਼ਾਂ ਨੂੰ ਵੀ ਕਰਾਏ ਸੀ। ਤੇ ਆੜੇ ਹੁਣ ਬੈਠੇ ਆ, ਆ ਕਾਲੇ ਅੰਗਰੇਜ਼ ਬੈਠੇ 74 ਸਾਲ ਤੋਂ, 77 ਸਾਲ ਤੋਂ, ਇਹਨਾਂ ਨੂੰ ਵੀ ਸਮੇਂ ਸਮੇਂ ਤੇ ਕਰਾਉਂਦੇ ਰਹੇ ਆ ਤੇ ਤੈਨੂੰ ਵੀ 5 ਜਨਵਰੀ 2022 ਨੂੰ ਫਿਰੋਜ਼ਪੁਰ ਦੀ ਧਰਤੀ ਤੇ ਕਰਾਏ ਸੀ, ਤੈਨੂੰ ਵਾਪਸ ਮੋੜਿਆ ਸੀ। ਹੁਣ ਤੂੰ ਆ ਰਿਹਾ ਵਾ, ਆ ਰਿਹਾ ਵਾ, ਤੇਰਾ ਵਿਰੋਧ ਜੋ ਵੀ ਦੋਨਾਂ ਫੋਰਮਾਂ ਨੇ ਜੋ ਵੀ ਪ੍ਰੋਗਰਾਮ ਲਿਖਿਆ, ਉਹਦੇ ਹਿਸਾਬ ਨਾਲ ਹੋਊਗਾ। 24 ਤਰੀਕ ਨੂੰ ਜਿੱਥੇ ਤੇਰੇ ਪ੍ਰੋਗਰਾਮ ਆ, ਉੱਥੇ ਹੋਊਗਾ, ਉੱਥੇ ਹੋਊਗਾ।
ਤੂੰ ਸੁੱਕਾ ਨਹੀਂ ਜਾਏਂਗਾ। ਲੋਕਾਂ ਨੂੰ ਵਿਖਾ ਦੇਣਗੇ, ਆਹ ਜਿਹੜੇ ਯੋਧੇ ਬੈਠੇ ਹੋਏ ਆ, ਇਹ ਵਿਖਾ ਦੇਣਗੇ ਵੀ ਸਾਡਾ ਇਤਿਹਾਸ ਕੀ ਆ, ਪੰਜਾਬ ਤੇ ਹਰਿਆਣੇ ਦੇ ਲੋਕਾਂ ਦਾ ਇਤਿਹਾਸ ਕੀ ਆ, ਦੇਸ਼ ਦੇ ਲੋਕਾਂ ਦਾ ਇਤਿਹਾਸ ਕੀ ਆ। ਤੈਨੂੰ ਵਿਖਾ ਦੇਣਗੇ ਤੁਹਾਡੀ ਭਾਜਪਾ ਨੂੰ, ਤੁਹਾਡੀ ਵਿਚਾਰਧਾਰਾ ਨੂੰ, ਜਿਹੜੀ ਲੋਕ ਵਿਰੋਧੀ ਆ, ਜਿਹੜੀ ਸਮਾਜ ਵਿਰੋਧੀ ਆ, ਜਿਹੜੀ ਦਲਿਤ ਵਿਰੋਧੀ ਆ, ਉਹ ਤੁਹਾਨੂੰ ਸਮਝਾ ਦੇਣਗੇ। ਇਸ ਤੋਂ ਇਲਾਵਾ ਮੇਰਾ ਵੀਰੋ, ਯੋਧੇ ਜਦੋਂ ਜੰਗ 'ਚ ਲੜਦੇ ਆ, ਤੁਸੀਂ ਯੋਧੇ ਜੋ ਬਹੁਤ ਵੱਡੇ ਮੋੜ ਤੇ ਖੜੇ ਜੋ, ਜਿਹੜਾ ਤੁਸੀਂ 100 ਦਿਨ ਤੋਂ ਚਲਾ ਰਹੇ ਜੋ, ਇੰਨੀਆਂ ਔਖਿਆਈਆਂ ਝੱਲ ਰਹੇ ਜੋ, ਇੰਨੀ ਸਰਦੀ ਝੱਲੀ, ਗਰਮੀਆਂ ਝੱਲੀਆਂ, ਹੋਰ ਕਿੰਨੀਆਂ ਔਖਿਆਈਆਂ ਚੱਲਣੀਆਂ। 23 ਕਿਸਾਨ ਸ਼ਹੀਦ ਹੋ ਚੁੱਕੇ ਆ ਸ਼ੁਭਕਰਨ ਸਮੇਤ, ਅਜੇ ਕਿੰਨੇ ਹੋਰ ਹੋਣੇ ਆ, ਕਿੰਨਿਆਂ ਦਾ ਲਹੂ ਅਜੇ ਇਹਨਾਂ ਨੇ ਹੋਰ ਪੀਣਾ ਵਾ। ਤੇ ਮੇਰੇ ਵੀਰੋ, ਯੋਧਿਆਂ ਦਾ ਇਤਿਹਾਸ ਆ, ਯੋਧੇ ਜੰਗ ਦੇ ਵਿੱਚ ਜਾਂ ਤੇ ਜਿੱਤ ਕੇ ਮੁੜਦੇ ਹੁੰਦੇ ਆ, ਜਾਂ ਫਿਰ ਉਹਨਾਂ ਦੀਆਂ ਲਾਸ਼ਾਂ ਮੁੜਦੀਆਂ ਹੁੰਦੀਆਂ ਮੇਰੇ ਵੀਰੋ। ਹੋਰ ਵਿਚਲਾ ਰਾਹ ਸਾਡੇ ਕੋਲ ਕੋਈ ਨਹੀਂ ਹੈਗਾ, ਕੋਈ ਵਿਚਲਾ ਰਾਹ ਨਹੀਂ। ਤਗੜੇ ਹੋ ਕੇ ਆਪਣੇ ਪਿੰਡਾਂ ਦੀ ਮਜ਼ਬੂਤੀ ਕਰੋ, ਤਗੜੇ ਹੋ ਕੇ ਆਪਣੇ ਪਿੰਡਾਂ ਦੀ ਮਜ਼ਬੂਤੀ ਕਰੋ, ਆਪਣੇ ਆਪ ਨੂੰ ਮਜ਼ਬੂਤ ਕਰੋ, ਆਪਣੇ ਸਮਾਜ ਨੂੰ ਮਜ਼ਬੂਤ ਕਰੋ, ਕਿਸਾਨ ਮਜ਼ਦੂਰ ਨੂੰ ਲੜਾਈ ਦੇ ਵਿੱਚ ਪਾਓ। ਲੰਮੀ ਲੜਾਈ ਸਾਲਾਂ ਬੱਧੀ ਲੜਨ ਵਾਸਤੇ ਤਿਆਰ ਹੋ। ਇਹ ਲੰਮੀ ਲੜਾਈ ਹੈ ਮੇਰੇ ਵੀਰੋ, ਇਹ ਲੰਮੀ ਲੜਾਈ ਦੇ ਵਿੱਚੋਂ ਹੀ ਆ ਜੋ ਕੁਝ ਆਪਾਂ ਨੂੰ ਪ੍ਰਾਪਤ ਹੋ ਸਕਦਾ। ਇਹ ਲੰਮੀ ਲੜਾਈ ਫੈਸਲੇ ਕਰੂਗੀ, ਉਹਦੇ ਵਾਸਤੇ ਤਿਆਰ ਹੋ। ਇਹ ਹੱਥ ਜਿਹੜੇ ਆ, ਇਹ ਹੱਥ ਹੱਥ ਨਹੀਂ ਹੁੰਦੇ, ਇਹ ਹੱਥ ਸਿਰਫ ਜੇਬਾਂ 'ਚ ਪਾਉਣ ਨੂੰ ਨਹੀਂ ਹੁੰਦੇ। ਇਹ ਸਿਰਫ ਮੇਰੇ ਭਰਾ, ਇਹ ਹੱਥ ਜਿਹੜੇ ਆ, ਇਹ ਜਿਹੜੇ ਹੱਥ ਆ, ਚਾਹੇ ਹੱਥ ਕੜੀ 'ਚ ਹੋਣ, ਚਾਹੇ ਬੰਦੂਕ ਦੇ ਕੰਧੇ ਤੇ ਹੋਣ, ਇਹ ਹੱਥ ਬੇਲਿਆਂ ਦੇ ਵਿੱਚ ਤੀਰ ਤੋਂ ਚੂਰੀ ਫੜਨ ਨੂੰ ਨਹੀਂ ਹੁੰਦੇ। ਇਹ ਹੱਥ ਸੈਦੇ ਦੀ ਜਨਾਇਤ ਡੱਕਣ ਨੂੰ ਹੁੰਦੇ ਆ। ਇਹ ਹੱਥ ਸੈਦੇ ਦੀ ਜਨਾਇਤ ਡੱਕਣ ਨੂੰ ਹੁੰਦੇ ਆ। ਹੱਥ ਕਿਰਤ ਕਰਨ ਨੂੰ, ਹੱਥ ਕਿਰਤ ਕਰਨ ਨੂੰ ਹੁੰਦੇ ਆ, ਪਰ ਉਹ ਕਿਰਤ ਤੇ ਡਾਕਾ ਮਾਰਨ ਵਾਲਿਆਂ ਦਾ ਗਿੱਚੀ ਮਰੋੜਨ ਨੂੰ ਹੁੰਦੇ ਆ। ਇਹ ਹੱਥ ਜੋੜਨ ਨੂੰ ਨਹੀਂ ਹੁੰਦੇ, ਇਹ ਹੱਥ ਜ਼ਾਲਮਾਂ ਦੀ ਗਿੱਚੀ ਮਰੋੜਨ ਨੂੰ ਹੁੰਦੇ ਆ। ਇਸ ਕਰਕੇ ਲੜਾਈ ਦੇ ਮੈਦਾਨ 'ਚ ਆਓ, ਇਸ ਕਰਕੇ ਲੜਾਈ ਦੇ ਮੈਦਾਨ 'ਚ ਆਓ, ਤਗੜੇ ਹੋ ਕੇ ਲੜੋ। ਸਾਰੇ ਮੇਰੇ ਭੈਣ ਭਰਾ, ਜਿੰਨੀਆਂ ਜਥੇਬੰਦੀਆਂ ਬੈਠੀਆਂ, ਤਗੜੇ ਹੋ ਕੇ ਲੜੋ ਤੇ ਇਹ ਪ੍ਰਬੰਧ ਨੂੰ ਸਮਝੋ, ਇਹਦਾ ਖਾਸਾ ਸਮਝੋ, ਅੱਗੇ ਨੂੰ ਵਧਦੇ ਜਾਓ, ਜਿੱਤ ਤੁਹਾਡੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।